ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਵੱਧਦੀ ਗਰਮੀ ਕਰਕੇ ਹੁਣ ਹਰ ਇੱਕ ਕਿਸਾਨ ਵੀਰ ਇਹੀ ਪੁੱਛ ਰਿਹਾ ਬਈ ਪੰਜਾਬ ਦੇ ਜਿਹੜੇ ਵੱਡੇ ਮੀਂਹ ਆ, ਮੌਸਮੀ ਬਰਸਾਤਾਂ, ਯਾਨੀ ਕਿ ਜਿਹਨੂੰ ਆਪਾਂ ਮੌਨਸੂਨ ਦੀਆਂ ਬਰਸਾਤਾਂ ਜਾਂ ਜਿਹੜੇ ਵੱਡੇ ਮੀਂਹ ਹੁੰਦੇ, ਪੂਰਾ ਪੰਜਾਬ ਦਾ, ਹਰਿਆਣੇ ਦਾ ਏਰੀਆ ਕਵਰ ਕਰਦੇ ਆ, ਉਹ ਬਰਸਾਤਾਂ ਜਿਹੜੀਆਂ ਕਿੰਨੀ ਤਰੀਕ ਤੋਂ ਜਿਹੜੇ ਮੀਂਹ ਪੈਣੇ ਸ਼ੁਰੂ ਹੋਣਗੇ, ਉਹਦੇ ਬਾਰੇ ਗੱਲਬਾਤ ਕਰਨੀ ਆ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੇ ਹੋਰ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ, ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਕਿਸਾਨ ਭਰਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਕਿਹੜਾ ਏਰੀਆ ਤੋਂ ਤੁਸੀਂ ਵੀਡੀਓ ਦੇਖ ਰਹੇ ਜੇ, ਉਹਦੇ ਨਾਲ ਨਾਲ ਤੁਹਾਡੇ ਏਰੀਏ ਦੇ ਵਿੱਚ ਮੀਂਹ ਪਿਆ ਜਾਂ ਨਹੀਂ ਪਿਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਕਿਸਾਨ ਭਰਾ, ਜਿਵੇਂ ਜਾਣਦੇ ਆਪਾਂ ਕਿ ਹਾਲਾਂਕਿ ਅੱਜ ਜਿਹੜੀ ਜਿੱਦਣ ਆਪਾਂ ਵੀਡੀਓ ਬਣਾ ਰਹੇ ਹਾਂ 15 ਜੂਨ ਆ, ਤੇ ਹੁਣ ਤਾਂ ਜਿਹੜੇ ਟੈਂਪਰੇਚਰ ਆ ਥੋੜ੍ਹੇ ਜਿਹੇ ਡਾਊਨ ਹੋਏ ਆ, ਯਾਨੀ ਕਿ 38 ਜਾਂ 40 ਦੇ ਲਾਗੇ ਲਗਭਗ ਜਿਹੜੇ 4 ਤੋਂ 5 ਦਿਨਾਂ ਤੱਕ ਚੱਲਣਗੇ। ਪਰ ਪਿਛਲੇ ਦਿਨਾਂ ਜਿਹੜਾ 10, 11 ਜਾਂ 12, 13 ਤੱਕ ਜਿਹੜੇ ਟੈਂਪਰੇਚਰ ਸੀ ਉਹ ਕਾਫੀ ਜ਼ਿਆਦਾ ਹਾਈ ਰਹੇ ਸੀ। ਕਈ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਜਿਹੜੇ 47, 48, 49 ਡਿਗਰੀ ਤੱਕ ਯਾਨੀ ਕਿ ਪਹੁੰਚ ਚੁੱਕੇ ਸੀ, ਜਿਹਦੇ ਕਰਕੇ ਜ਼ਿਆਦਾ ਗਰਮੀ ਵਧਣ ਕਰਕੇ ਹਰ ਇੱਕ ਕਿਸਾਨ ਵੀਰ, ਆਮ ਜਨਤਾ ਹੋਵੇ ਚਾਹੇ ਕਿਸਾਨ ਹੋਵੇ, ਉਹਦੇ ਮੂੰਹ ਇਹੀ ਨਿਕਲਿਆ ਵੀ ਮੀਂਹ ਹੁਣ ਜਿਹੜੇ ਵੱਡੇ ਮੀਂਹ ਪੈਣੇ ਚਾਹੀਦੇ ਆ ਉਹ ਕਦੋਂ ਪੈਣਗੇ, ਕਿਉਂਕਿ ਜਿੱਥੇ ਆਮ ਜਨਤਾ ਨੂੰ ਮੀਂਹ ਦੀ ਲੋੜ, ਉੱਥੇ ਨਾਲ ਨਾਲ ਕਿਸਾਨ ਨੂੰ ਜਿਹੜੀ ਸਭ ਤੋਂ ਜ਼ਿਆਦਾ ਲੋੜ ਆ, ਕਿਉਂਕਿ ਇਸ ਸਮੇਂ ਜਿਹੜੀ ਝੋਨੇ ਦੀ ਲਵਾਈ ਚੱਲ ਰਹੀ ਆ। ਤਾਂ ਜੇਕਰ ਟੈਂਪਰੇਚਰ ਹਾਈ ਰਹਿੰਦੇ ਆ, ਜਿਵੇਂ ਕਿ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਵੀ ਜਿੱਥੇ ਟੈਂਪਰੇਚਰ ਹਾਈ ਰਹੇ ਆ ਉੱਥੇ ਜਿਹੜੇ ਝੋਨੇ ਮੱਚ ਗਏ ਆ, ਝੋਨੇ ਚੱਲੇ ਨਹੀਂ ਗਏ, ਉੱਥੇ ਝੋਨਾ ਉੱਥੇ ਦੀ ਉੱਥੇ ਖੜ੍ਹ ਗਿਆ। ਖਾਸ ਕਰਕੇ ਉਹਨਾਂ ਕਿਸਾਨ ਵੀਰਾਂ ਨੂੰ ਜ਼ਿਆਦਾ ਦਿੱਕਤ ਆਈ ਆ। ਚਲੋ ਇੱਕ ਨੰਬਰ 'ਤੇ ਪਾਣੀ ਦੇ ਵਿੱਚ ਤਾਂ ਡਾਕਰ ਜ਼ਮੀਨਾਂ 'ਚ ਵੀ ਦਿੱਕਤ ਆਈ ਆਈ ਆ, ਪਰ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ ਏ ਜਾਂ ਫਿਰ ਜਿੱਥੇ ਪਾਣੀ 1.5 ਨੰਬਰ, 2 ਜਾਂ 2.5 ਨੰਬਰ ਪਾਣੀ, ਉੱਥੇ ਵੀ ਜਿਹੜੇ ਕਿਸਾਨ ਵੀਰਾਂ ਨੂੰ ਇਹ ਦਿੱਕਤ ਦੇਖਣ ਨੂੰ ਮਿਲੀ ਕਿ ਝੋਨੇ ਬਿਲਕੁਲ ਮੱਚ ਗਏ ਆ। ਕਈ ਕਿਸਾਨ ਵੀਰਾਂ ਨੇ ਤਾਂ ਇੱਥੋਂ ਤੱਕ ਜਿਹੜੇ ਲਵਾਈ ਵੀ ਝੋਨੇ ਦੀ ਰੋਕ ਦਿੱਤੀ ਸੀ, ਕਿਉਂਕਿ ਇਹਦਾ ਝੋਨੇ ਮੱਚਣ ਦਾ ਕਾਰਨ ਇੱਕ ਤਾਂ ਜਿਹੜਾ ਟੈਂਪਰੇਚਰ ਹਾਈ ਹੋਣਾ ਅਤੇ ਦੂਜੇ ਨੰਬਰ 'ਤੇ ਜਿਹੜੀ ਕਿਉਂਕਿ ਲੇਬਰ ਜਿਹੜੀ ਝੋਨਾ ਲਾਉਂਦੀ ਆ, ਦੋ ਤਰ੍ਹਾਂ ਦੀ ਲੇਬਰ ਲਾਉਂਦੀ, ਇੱਕ ਤਾਂ ਪੰਜਾਬੀ ਲੇਬਰ ਲਾਉਂਦੀ ਝੋਨਾ ਅਤੇ ਇੱਕ ਲਾਉਂਦੀ ਆ ਆਪਣੀ ਪਰਦੇਸੀ ਲੇਬਰ, ਜਿਹਨੂੰ ਆਪਾਂ ਬਈਏ ਕਹਿ ਦਿੰਦੇ ਹਾਂ। ਅਤੇ ਪੰਜਾਬੀ ਲੇਬਰ ਜਿਹੜੀ ਪਨੀਰੀ ਉਹ ਨਾਲ ਦੀ ਨਾਲ ਪੱਟਦੀ ਅਤੇ ਨਾਲ ਦੀ ਨਾਲ ਲੱਗਦੀ ਜਾਂਦੀ, ਉਹ ਪਨੀਰੀ ਜਿਹੜੀ ਸੁੱਕਦੀ ਨਹੀਂ ਅਤੇ ਉਹ ਨਾਲ ਦੀ ਨਾਲ ਜਿਹੜਾ ਝੋਨਾ ਚੱਲ ਪੈਂਦਾ। ਅਤੇ ਜਿਹੜਾ ਪਰਦੇਸੀ ਲੇਬਰ ਜਿਹੜੇ ਬਈਏ ਯਾਨੀ ਕਿ ਪਨੀਰੀ ਪੱਟਦੇ, ਉਹ ਇੱਕ ਦਿਨ ਪਹਿਲਾਂ ਪਨੀਰੀ ਪੱਟਦੇ ਆ ਅਤੇ ਦੂਜੇ ਨੰਬਰ 'ਤੇ ਪਨੀਰੀ ਨੂੰ ਇੰਨਾ ਜ਼ਿਆਦਾ ਧੋ ਦਿੰਦੇ ਆ, ਸਾਫ਼ ਇੰਨੀਆਂ ਜੜ੍ਹਾਂ ਕਰ ਦਿੰਦੇ ਆ ਅਤੇ ਕੁੱਟ-ਕੁੱਟ ਕੇ ਯਾਨੀ ਕਿ ਪਨੀਰੀ ਦਾ ਬੁਰਾ ਹਾਲ ਕਰ ਦਿੰਦੇ ਆ। ਉਹ ਜੇਕਰ ਤਾਂ ਟੈਂਪਰੇਚਰ ਠੰਡੇ ਹੁੰਦੇ ਆ, ਯਾਨੀ ਕਿ ਮੌਸਮ ਸਹੀ ਰਹਿੰਦਾ ਤਾਂ ਪਨੀਰੀ ਉਹ ਚੱਲ ਪੈਂਦੀ ਆ। ਜੇਕਰ ਜਿੱਦਾਂ ਹੁਣ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਵੀ ਟੈਂਪਰੇਚਰ ਜ਼ਿਆਦਾ ਸੀ, ਉਹਦੇ ਕਰਕੇ ਝੋਨਾ ਜਿਹੜਾ ਉੱਥੇ ਦੇ ਉੱਥੇ ਖੜ੍ਹ ਗਿਆ, ਝੋਨਾ ਮੱਚ ਯਾਨੀ ਕਿ ਕਈ ਜਿਹੜੀਆਂ ਝੋਨੇ ਦੀਆਂ ਧਾਈਆਂ ਉਹ ਮੱਚ ਵੀ ਗਈਆਂ, ਤਾਂ ਉਹਦੇ ਕਰਕੇ ਕਿਸਾਨ ਵੀਰਾਂ ਨੇ ਜਿਹੜਾ ਉਹ ਝੋਨਾ ਲਵਾਈ ਵੀ ਰੋਕ ਦਿੱਤੀ ਸੀ। ਸੋ ਇਹ ਦਿੱਕਤ ਦੇਖਣ ਨੂੰ ਹਜੇ ਵੀ ਝੋਨੇ ਜਿਹੜੇ ਖੁੱਲ੍ਹ ਕੇ ਚੱਲ ਨਹੀਂ ਰਹੇ, ਜਿਹੜੇ ਯਾਨੀ ਕਿ ਪਰਦੇਸੀ ਲੇਬਰ ਦੇ ਲੱਗੇ ਹੋਏ, ਕਿਉਂਕਿ ਜਿੰਨਾ ਟਾਈਮ ਤੱਕ ਮੀਂਹ ਨਾ ਪਿਆ ਉਹਨਾਂ ਟਾਈਮ ਤੱਕ ਜਿਹੜੇ ਝੋਨੇ ਖੁੱਲ੍ਹ ਕੇ ਨਹੀਂ ਚੱਲਣੇ, ਝੋਨੇ ਉੱਥੇ ਦੀ ਉੱਥੇ ਖੜ੍ਹੇ ਆ। ਤਾਂ ਹੁਣ ਜੇਕਰ ਆਪਾਂ ਮੀਂਹ ਦੀ ਗੱਲ ਕਰੀਏ, ਜਿਵੇਂ ਆਪਾਂ ਜਾਣਦੇ ਹਾਂ ਜਦੋਂ ਪੁਰੇ ਦੀ ਹਵਾ ਚੱਲਦੀ ਤੇ ਉਦੋਂ ਜਿਹੜਾ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਹੁੰਦੀਆਂ। ਇਹ ਜਿਹੜੀਆਂ ਕਾਰਵਾਈਆਂ ਲਗਭਗ ਛੋਟੇ ਮੋਟੇ, ਜਿਵੇਂ ਇੱਕ ਪਿੰਡ 'ਚ ਪੈ ਗਿਆ ਮੀਂਹ, ਦੂਜੇ ਪਿੰਡ 'ਚ ਨਾ ਪਿਆ, ਇੱਦਾਂ ਕਰਕੇ ਜਿਹੜੀਆਂ ਕਾਰਵਾਈਆਂ ਹੋਣੀਆਂ। ਲਗਭਗ 15, 16, 17 ਤਰੀਕ ਨੂੰ ਜਿਹੜਾ 30 ਤੋਂ 40% ਜਿਹੜਾ ਪੰਜਾਬ ਜਾਂ ਹਰਿਆਣੇ ਦਾ ਹਿੱਸਾ, ਇਹਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਕਿਤੇ ਕਿਤੇ ਹੋਣਗੀਆਂ, ਦਰਮਿਆਨਾ ਜਿਹਾ ਜਿਹੜਾ ਮੀਂਹ ਪਵੇਗਾ। ਪਰ ਜਿਹੜੇ ਮੀਂਹ ਦੀ ਕਿਸਾਨ ਭਰਾ ਜਾਂ ਆਮ ਜਨਤਾ ਵੇਟ ਕਰ ਰਹੀ, ਉਹ ਵੱਡੇ ਮੀਂਹ, ਜਿਹਨੂੰ ਭਾਰੇ ਮੀਂਹ ਆਪਾਂ ਕਹਿ ਦਿੰਦੇ, ਮਾਨਸੂਨ ਦੀਆਂ ਬਰਸਾਤਾਂ, ਉਹ ਲਗਭਗ ਕਿਸਾਨ ਭਰਾ 20 21 ਤਰੀਕ ਤੋਂ ਜਿਹੜੀਆਂ 20 21 ਜੂਨ ਤੋਂ ਜਿਹੜੀਆਂ ਉਹ ਪੰਜਾਬ ਤੇ ਹਰਿਆਣੇ ਦੇ ਵਿੱਚ ਜਿਹੜੀ ਕਾਰਵਾਈ ਜਿਹੜੀ ਸ਼ੁਰੂ ਕਰਨਗੀਆਂ ਤੇ ਲਗਭਗ 26, 27, 28 ਤੱਕ ਜਾਂਦਿਆਂ ਜਾਂਦਿਆਂ ਜਿਹੜਾ ਪੂਰਾ ਪੰਜਾਬ ਤੇ ਹਰਿਆਣਾ ਦਾ ਏਰੀਆ ਜਿਹੜਾ ਕਵਰ ਕਰ ਲੈਣਗੀਆਂ। ਕਿਉਂਕਿ ਇਸ ਵਾਰ ਜਿਹੜੀਆਂ ਮਾਨਸੂਨ ਦੀਆਂ ਬਰਸਾਤਾਂ ਵੈਸੇ ਤਾਂ ਜਿਹੜੀ 30 ਕੁ ਜੂਨ ਦੇ ਲਾਗੇ ਜਿਹੜੀਆਂ ਮਾਨਸੂਨ ਦੀਆਂ ਬਰਸਾਤਾਂ ਜਿਹੜੀਆਂ ਪਹੁੰਚਦੀਆਂ ਹੁੰਦੀਆਂ, ਵੱਡੇ ਮੀਂਹ ਜਿਹੜੇ ਪੈਂਦੇ ਹੁੰਦੇ ਆ, ਪਰ ਇਸ ਵਾਰ ਜਿਹੜੇ ਮੀਂਹ ਥੋੜ੍ਹੇ ਜਿਹੇ ਅਗੇਤੇ ਪੈਣ ਦੀ ਜਿਹੜੀ ਸੰਭਾਵਨਾ ਬਣ ਚੁੱਕੀ ਆ, ਜੋ ਕਿ 20 21 ਤੋਂ ਜਿਹੜੀਆਂ ਵੱਡੇ ਵੱਡੇ ਏਰੀਏ ਦੇ ਵਿੱਚ ਜਿਹੜੀਆਂ ਕਾਰਵਾਈਆਂ ਜਿਹੜੀਆਂ ਸ਼ੁਰੂ ਹੋਣਗੀਆਂ, ਯਾਨੀ ਕਿ ਵੱਡੇ ਮੀਂਹ ਜਿਹੜੇ ਪੈਣੇ ਸ਼ੁਰੂ ਹੋ ਜਾਣਗੇ। ਤਾਂ ਇਹ ਸੀ ਕਿਸਾਨ ਵੀਰੋ, ਲਗਭਗ ਹੁਣ ਆਪਾਂ ਨੇ ਜਿਹੜੇ ਟੈਂਪਰੇਚਰ ਆ ਉਹ ਡਾਊਨ ਹੀ 38 ਤੋਂ 40 ਦੇ ਲਾਗੇ ਚੱਲਣਗੇ ਤੇ 3 ਤੋਂ 4 ਦਿਨਾਂ ਬਾਅਦ, ਯਾਨੀ ਕਿ ਅੱਜ 15 ਜੂਨ ਆ, ਲਗਭਗ 20 21 ਜੂਨ ਤੋਂ ਜਿਹੜੇ ਵੱਡੇ ਮੀਂਹ ਪੈਣੇ ਸ਼ੁਰੂ ਹੋ ਜਾਣਗੇ। ਤਾਂ ਇਹਦੇ ਨਾਲ ਆਮ ਜਨਤਾ ਨੂੰ ਜਿੱਥੇ ਫਾਇਦਾ ਦੇਖਣ ਨੂੰ ਮਿਲੂਗਾ, ਉੱਥੇ ਨਾਲ ਦੇ ਨਾਲ ਆਪਣੇ ਕਿਸਾਨ ਵੀਰਾਂ ਨੂੰ ਜਿਹੜਾ ਇਹ ਵੱਡੇ ਮੀਂਹ ਪੈਣਾ ਬਹੁਤ ਵੱਡੀ ਜਿਹੜੀ ਰਾਹਤ ਮਿਲੂ, ਕਿਉਂਕਿ ਝੋਨੇ ਮੀਂਹ ਦੇ ਨਾਲ ਹੀ ਚੱਲਣੇ ਆ। ਜਿੰਨਾ ਮੀਂਹ ਪਊਗਾ ਝੋਨੇ ਦੇ ਉੱਪਰ ਖਾਦ ਖੁਰਾਕ ਵੀ ਤਾਂ ਹੀ ਲੱਗਣੀ, ਜੇਕਰ ਮੌਸਮ ਠੰਡਾ ਹੁੰਦਾ ਤਾਂ ਝੋਨਾ ਜਿਹੜਾ ਖੁੱਲ੍ਹ ਕੇ ਚੱਲਦਾ ਅਤੇ ਅੱਗੇ ਜਾ ਕੇ ਜਿਹੜਾ ਬੂਝਾ ਚੰਗਾ ਮਾਰਦਾ, ਕਿਉਂਕਿ ਜੇਕਰ ਮੀਂਹ ਨਾ ਪਏ ਤਾਂ ਝੋਨਾ ਖੁੱਲ੍ਹ ਕੇ ਚੱਲਿਆ ਨਾ, ਤਾਂ ਜਿਹੜੀ ਖਾਦ ਖੁਰਾਕ ਉਹ ਵੀ ਚੰਗੀ ਤਰ੍ਹਾਂ ਜਿਹੜੀਆਂ ਜੜ੍ਹਾਂ ਨਹੀਂ ਲੈ ਪਾਉਂਦੀਆਂ। ਸੋ ਕਿਸਾਨ ਵੀਰੋ, ਇਹ ਜੀ ਆਪਣੇ ਕੋਲ ਜਿਹੜੀ ਮੌਸਮ ਦੀ ਅਪਡੇਟ ਆਈ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ। ਪਰ ਇੱਥੇ ਆਪਾਂ ਇੱਕ ਗੱਲ ਜ਼ਰੂਰ ਸ਼ੇਅਰ ਕਰ ਦਈਏ ਕਿ ਜਿਹੜਾ ਇੰਨਾ ਟੈਂਪਰੇਚਰ ਹਾਈ ਹੋਣੇ ਜਿਹੜੇ ਪੰਜਾਬ ਦੇ ਵਿੱਚ 48 ਜਾਂ 49 ਡਿਗਰੀ ਤੱਕ ਪਹੁੰਚਣੇ, ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖ ਆਪਾਂ ਹੀ ਆ ਜਿਹੜੇ ਇਹ ਟੈਂਪਰੇਚਰ ਆਪਣੀ ਗਲਤੀਆਂ ਕਰਕੇ ਜਿਹੜੇ ਹੋ ਰਿਹਾ, ਕਿਉਂਕਿ ਵੱਧਦੀ ਆਬਾਦੀ ਅਤੇ ਜਿਹੜੀ ਏਸੀਆਂ ਦੀ ਗਿਣਤੀ ਆ ਉਹ ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਪਹੁੰਚ ਚੁੱਕੀ ਆ। ਵੱਧਦੀ ਜਿਹੜੇ ਏਸੀ ਇਹਨਾਂ ਦਾ ਕਾਰਨ ਆ ਕਿ ਜਿਹੜਾ ਆਪਣੇ ਮੌਸਮ ਦੇ ਵਿੱਚ ਇੰਨੀ ਜਿਹੜੀ ਤਬਦੀਲੀ ਆ ਰਹੀ ਆ, ਕਿਉਂਕਿ ਆਬਾਦੀ ਵੀ ਵੱਧ ਰਹੀ ਆ, ਏਸੀ ਵੀ ਵੱਧ ਰਿਹਾ, ਪਰ ਜਿਹੜੇ ਰੁੱਖਾਂ ਦੀ ਗਿਣਤੀ ਉਹ ਘੱਟ ਰਹੀ ਆ। ਰੁੱਖ ਕੋਈ ਇਨਸਾਨ ਨਹੀਂ ਖੁੱਲ੍ਹ ਕੇ ਲਾ ਰਿਹਾ, ਕੁਝ ਕੁ ਪਰਸੈਂਟ ਜਿਹੜੇ ਇਨਸਾਨ ਰੁੱਖਾਂ ਵੱਲ ਧਿਆਨ ਦੇ ਰਹੇ, ਪਰ ਬਹੁਤਾ ਜਿਹੜਾ ਵੱਡਾ ਏਰੀਏ ਦੇ ਵਿੱਚ ਜਿਹੜੇ ਰੁੱਖ ਨਹੀਂ ਲੱਗ ਰਹੇ, ਜਿਹਦਾ ਮੇਨ ਕਾਰਨ ਹੈ ਕਿ ਗਰਮੀ ਵੱਧ ਰਹੀ ਆ। ਅਤੇ ਆਪਾਂ ਨੂੰ ਇਹੀ ਕੋਸ਼ਿਸ਼ ਵੱਧ ਤੋਂ ਵੱਧ ਕਰਨੀ ਚਾਹੀਦੀ ਕਿ ਵੱਧ ਤੋਂ ਵੱਧ ਜਿਹੜੇ ਰੁੱਖ ਆਪਾਂ ਨੂੰ ਲਾਉਣੇ ਚਾਹੀਦੇ, ਜਿਹੜੀ ਖਾਲੀ ਜਗ੍ਹਾ ਦਿਖਦੀ ਆਪਾਂ ਨੂੰ ਉੱਥੇ ਰੁੱਖ ਜਿਹੜੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਲਾਉਣ ਦੀ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।